ਸਰਦਾਰ jagjitsinghdalewal ਨੂੰ ਮਰਨ ਵਰਤ ਤੇ ਬੈਠੇ ਨੂੰ ਪੂਰੇ ਅੱਜ ਇੱਕ ਮਹੀਨਾ ਹੋ ਗਿਆ, ਜਾਣੀ 30 ਦਿਨ ਹੋ ਗਏ ਆ ਕਿ ਮਰਨ ਵਰਤ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਲਾਗੂ ਨਹੀਂ ਕਰਦੀ। ਕਿ ਸਾਡੇ ਜਿਹੜੇ ਫੌਜੀ ਭਰਾ ਨੇ, ਜਿਹੜੇ ਰਿਟਾਇਰਮੈਂਟ ਹੋ ਕੇ ਆਏ ਨੇ, ਤਾਂ ਜਾਂ ਸਾਡੇ ਮੁੰਡੇ ਪੁਲਿਸ 'ਚ ਨੇ, ਰਿਟਾਇਰਮੈਂਟ ਹੋ ਕੇ ਆਏ ਨੇ, ਤਾਂ ਉਹ ਮੋਰਚੇ 'ਚ ਆਉਣ, ਮੋਰਚੇ 'ਚ ਬੈਠ ਕੇ ਵਿਉਂਤਬੰਦੀ ਦੱਸਣ ਕਿ ਸਰਕਾਰ ਕਿਵੇਂ ਹਮਲਾ ਕਰ ਸਕਦੀ ਹੈ, ਕਿੱਧਰ ਦੀ ਸਾਡਾ ਨੁਕਸਾਨ ਕਰ ਸਕਦੀ ਹੈ, ਕਿਵੇਂ ਡੱਲੇਵਾਲ ਸਾਹਿਬ ਨੂੰ ਇੱਥੋਂ ਉਠਾ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵਕਤ khanooriborder ਤੇ ਉਸ ਜਗ੍ਹਾ ਤੇ ਬੈਠੇ ਹਾਂ ਜਿੱਥੇ ਸਰਦਾਰ jagjitsinghdalewal ਨੂੰ ਮਰਨ ਵਰਤ ਤੇ ਬੈਠੇ ਨੂੰ ਪੂਰੇ ਅੱਜ ਇੱਕ ਮਹੀਨਾ ਹੋ ਗਿਆ, ਜਾਣੀ 30 ਦਿਨ ਹੋ ਗਏ ਆ। ਤਾਂ 30 ਦਿਨ ਦੇ ਵਿੱਚ ਆਪਾਂ ਚੜ੍ਹਾਅ ਉਤਰਾਅ ਦੇਖੇ ਨੇ। ਪੰਜਾਬ ਵਾਲੇ ਮੰਤਰੀ ਵੀ, ਦੂਜੇ ਵਿਰੋਧੀ ਪਾਰਟੀਆਂ ਦੇ ਮੰਤਰੀ ਵੀ, ਸਾਬਕਾ ਵੀ ਮੰਤਰੀ, ਤਕਰੀਬਨ ਜੇ ਕਹਿਣਾ ਹੋਵੇ ਪੰਜਾਬ ਦੇ, ਹਰਿਆਣੇ ਦੇ ਜਾਂ ਕਿਸੇ ਹੋਰ ਪਾਰਟੀ ਦਾ ਕੋਈ ਸਿਆਸੀ ਆਗੂ ਨਹੀਂ ਰਿਹਾ ਹੋਣਾ ਜਿਹੜਾ ਆਨੇ ਬਹਾਨੇ ਡੱਲੇਵਾਲ ਸਾਹਿਬ ਦਾ ਜਿਹੜਾ ਹਾਲਚਾਲ ਪੁੱਛਣ ਬਾਰੇ ਆਏ ਨੇ। ਪਰ ਉਹਦੇ ਵਿੱਚ ਜਿਹੜੀ ਸਥਿਤੀ ਰਹੀ ਸਾਫ਼, ਆਪਾਂ ਸ਼ੁਰੂ ਤੋਂ ਇਹ ਇਸ ਗੱਲ ਦਾ ਖਦਸ਼ਾ ਜ਼ਾਹਰ ਕੀਤਾ ਸੀ ਕਿ ਮਰਨ ਵਰਤ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਲਾਗੂ ਨਹੀਂ ਕਰਦੀ। ਇੱਕ ਤਾਂ ਹੁੰਦੀਆਂ ਮੰਨੀਆਂ, ਮੰਨੀਆਂ ਹੈਗੀਆਂ ਲਾਗੂ ਕਰਾਉਣਾ। ਤਾਂ ਉਸ ਦੇ ਸਮੇਂ ਦੇ ਵਿੱਚ ਜਦੋਂ ਸਾਡੇ ਨਾਲ 26 ਤਰੀਕ ਨੂੰ ਪੰਜਾਬ ਸਰਕਾਰ ਨੇ ਡੱਲੇਵਾਲ ਸਾਹਿਬ ਨੂੰ ਇੱਥੋਂ ਉਠਾਇਆ ਗਿਆ, ਤਾਂ ਉਹਨੂੰ ਸਾਨੂੰ ਲੱਗਿਆ ਕਿ ਸਿਕਿਉਰਿਟੀ ਦੇ ਵਿੱਚ ਸਾਡੀ ਬਹੁਤ ਘਾਟ ਰਹੀ, ਅਸੀਂ ਓਨੇ ਪ੍ਰਬੰਧ ਨਹੀਂ ਕਰੇ ਸੀ, ਨਾ ਹੀ ਸਾਨੂੰ ਉਦੋਂ ਲੱਗਦਾ ਸੀ ਕਿ ਐ ਬੈਠਣ ਸਾਰ ਮਰਨ ਵਰਤ ਤੇ ਕੋਈ ਇਹੋ ਜਿਹਾ ਪੰਜਾਬ ਸਰਕਾਰ ਸਖਤੀ ਫੈਸਲਾ ਲੈ ਲੂਗੀ। ਤਾਂ ਉਹ ਜਿਹੜੀਆਂ ਸਥਿਤੀਆਂ ਆਪਾਂ ਦੇਖੀਆਂ, ਉਹ ਸਥਿਤੀਆਂ ਨੂੰ ਭਾਫਦੇ ਹੋਏ ਅਸੀਂ ਆਪ ਦੀ ਸੁਰੱਖਿਆ ਵਾਸਤੇ, ਕਿਉਂਕਿ ਵੱਡੇ ਪੱਧਰ ਤੇ ਸਾਡੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਸਾਡਾ ਭੈਣਾਂ ਦਾ ਮਨ ਬਣ ਚੁੱਕਿਆ ਤੇ ਡੱਲੇਵਾਲ ਦੀ ਸਾਨੂੰ ਅਪੀਲ ਹੈ ਕਿ ਮੈਨੂੰ ਇੱਥੋਂ ਜਗ੍ਹਾ ਤੋਂ ਪੁਲਿਸ ਦੇ ਹਵਾਲੇ ਨਾ ਕਰਿਓ। ਤਾਂ ਮੈਂ ਉਹ ਇੱਕ ਦਿਨ ਸਟੇਜ ਤੋਂ ਇੱਕ ਅਪੀਲ ਕੀਤੀ ਸੀ ਕਿ ਸਾਡੇ ਜਿਹੜੇ ਫੌਜੀ ਭਰਾ ਨੇ, ਜਿਹੜੇ ਰਿਟਾਇਰਮੈਂਟ ਹੋ ਕੇ ਆਏ ਨੇ, ਤਾਂ ਜਾਂ ਸਾਡੇ ਮੁੰਡੇ ਪੁਲਿਸ 'ਚ ਨੇ, ਰਿਟਾਇਰਮੈਂਟ ਹੋ ਕੇ ਆਏ ਨੇ, ਤਾਂ ਉਹ ਮੋਰਚੇ 'ਚ ਆਉਣ, ਮੋਰਚੇ 'ਚ ਬੈਠ ਕੇ ਵਿਉਂਤਬੰਦੀ ਦੱਸਣ ਕਿ ਸਰਕਾਰ ਕਿਵੇਂ ਹਮਲਾ ਕਰ ਸਕਦੀ ਹੈ, ਕਿੱਧਰ ਦੀ ਸਾਡਾ ਨੁਕਸਾਨ ਕਰ ਸਕਦੀ ਹੈ, ਕਿਵੇਂ ਡੱਲੇਵਾਲ ਸਾਹਿਬ ਨੂੰ ਇੱਥੋਂ ਉਠਾ ਸਕਦੀ ਹੈ। ਉਹ ਸਾਡੀ ਅਪੀਲ ਨੂੰ ਮੰਨਦੇ ਹੋਏ ਅੱਜ ਸਾਡੇ ਵਕਤ ਸਾਡੇ ਉਹ ਫੌਜੀ ਭਰਾ ਸਾਡੇ, ਇਹਨਾਂ ਨੇ ਬੜੀਆਂ ਲੜਾਈਆਂ ਉਹ ਜਗ੍ਹਾ ਤੇ ਖੜੇ ਨੇ ਕਿ ਜਿੱਥੇ ਬਰਫ਼ ਦੇ ਵਿੱਚ 10 ਮਿੰਟ ਬੰਦਾ ਜਿਉ ਨਹੀਂ ਸਕਦਾ, ਤਾਂ ਪੂਰੇ ਦੇਸ਼ ਦੀ ਲੜਾਈ ਦੇ ਵਿੱਚ ਮੂਹਰੇ ਹੋ ਕੇ ਯੋਗਦਾਨ ਪਾਉਣ ਵਾਲੇ, ਤਾਂ ਇਹਨਾਂ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਮੰਨਦੇ ਹੋਏ, ਖਾਸ ਕਰਕੇ ਡੱਲੇਵਾਲ ਦੀ ਜੋ ਅਪੀਲ ਹੈ ਉਹਨੂੰ ਮੰਨਦੇ ਹੋਏ ਅੱਜ ਮੋਰਚੇ ਦੇ ਵਿੱਚ ਆਏ ਨੇ। ਇਹ ਸਾਰੇ ਭਰਾ, ਇਹਨਾਂ ਦਾ ਬਹੁਤ ਬਹੁਤ ਦੋਨੇ ਫਾਰਮਾਂ ਵੱਲੋਂ ਜਿਹੜੀ ਅਪੀਲ ਮੰਨ ਕੇ ਅੱਜ ਸਾਰੀ ਰਾਤ ਜਿਹੜਾ ਪਹਿਰਾ ਦੇਣਾ ਕਿੱਧਰ ਦੀ ਸਰਕਾਰ ਕਰ ਸਕਦੀ ਹੈ। ਸੁਖਜੀਤ ਸਿੰਘ ਮੇਰੇ ਨਾਲ ਖੜੇ ਨੇ, ਭਾਵੇਂ ਸਾਡੇ ਫੋਰਮ ਦੇ ਆਗੂ ਵੀ ਹੈ, ਪਰ ਇਹਨਾਂ ਨੇ ਵੀ ਬੜਾ ਸਮਾਂ ਜਿਹੜਾ ਸੁਭਾਵਾਂ ਫੌਜ ਦੇ ਵਿੱਚ ਨਿਭਾਈਆਂ ਨੇ। ਇਹਨਾਂ ਨੇ ਸਾਰੀਆਂ ਬੈਠ ਕੇ ਜਿਹੜੀਆਂ ਮੋਰਚੇ ਦੀ ਵਿਉਂਤਬੰਦੀਆਂ ਉਹ ਸਾਂਝੀਆਂ ਕੀਤੀਆਂ ਨੇ। ਮੈਂ ਬਹੁਤ ਬਹੁਤ ਇਹਨਾਂ ਦਾ ਜਿਹੜੀ ਥੋੜੀ ਜਿਹੀ ਅਪੀਲ ਤੋਂ ਮੋਰਚੇ ਦੇ ਵਿੱਚ ਆਏ ਨੇ, ਡਿਊਟੀ ਨਿਭਾ ਰਹੇ ਨੇ, ਧੰਨਵਾਦ। ਬਾਕੀ ਗੱਲ ਸਾਰੇ ਨਾਲ ਸੁਖਜੀਤ ਸਿੰਘ ਜੀ ਭਰਾ ਮੇਰੇ ਨਾਲ ਫੌਜੀ ਭਰਾ ਕਰਨਗੇ। ਧੰਨਵਾਦ।
ਦੇਖੋ, ਜਿੰਨੇ ਵੀ ਕਿਸਾਨ ਇੱਥੇ ਡਿਊਟੀ ਦੇ ਰਹੇ ਨੇ, ਮੇਰੀ ਬੇਨਤੀ ਹੈ, ਸਾਡੇ ਮੇਰੇ ਤੋਂ ਸਾਰੇ ਸੀਨੀਅਰ ਨੇ, ਸਾਡੇ ਫੌਜੀ ਭਰਾ ਇੱਥੇ ਆਏ ਨੇ। ਅਸੀਂ ਉਹ ਸਭ ਲੜਾਈਆਂ ਲੜੀਆਂ ਨੇ ਜੋ border ਤੇ ਲੜੀਆਂ ਜਾਂਦੀਆਂ, ਲੇਕਿਨ ਇੱਥੇ ਸਟੇਟ ਦੇ ਲੜਾਈ ਆਪਣੀ ਫੌਜ ਨਾਲ ਲੜਨੀ, ਆਪਣੀ ਪੁਲਿਸ ਨਾਲ ਲੜਨੀ ਜਿਹੜੀ ਉਹ ਵੱਖਰਾ ਤਰੀਕਾ ਵਾ। ਮੈਂ ਦੋ ਗੱਲਾਂ ਕਹਿਣੀਆਂ ਚਾਹੁੰਦਾ ਇੱਥੇ ਕਿ ਜਿੰਨੇ ਵੀ ਸਾਡੇ ਜਵਾਨ ਪਹਿਰੇ ਤੇ ਨੇ, ਉਹ ਜਵਾਨ ਨੇ ਸਾਰੇ, ਭਾਵੇਂ 80 ਸਾਲ ਦਾ ਬਜ਼ੁਰਗ, ਉਹ ਜਵਾਨ ਹੀ ਜਿਹੜਾ ਰਾਤ ਪਹਿਰਾ ਦੇ ਰਿਹਾ। ਕਦੀ ਵੀ ਰਾਤ ਕੋਈ ਗੱਲਬਾਤ ਹੁੰਦੀ, ਰੌਲਾ ਪੈਂਦਾ ਵਾ, ਇਹ ਧਿਆਨ ਰੱਖਿਓ, ਜਿੱਥੇ ਤੁਹਾਡੀ ਡਿਊਟੀ ਆ ਤੁਸੀਂ ਉੱਥੋਂ ਨਹੀਂ ਹਿੱਲਣਾ। ਸਾਡੇ ਕੋਲ ਬੜੇ ਬੰਦੇ ਟਰਾਲੀਆਂ ਸੁੱਤੇ ਪਏ ਨੇ, ਉਹਨਾਂ ਨੂੰ ਉਠਾਓ, ਆਪਣੇ ਨਾਕੇ ਨੂੰ ਮਜ਼ਬੂਤ ਕਰੋ। ਜੇ ਸਾਈਡ ਰੌਲਾ ਪੈ ਰਿਹਾ ਵਾ, ਉਸ ਸਾਈਡ ਜਿਹਦੀ ਡਿਊਟੀ ਉਹ ਆਪਣੇ ਆਪ ਵੇਖਣਗੇ ਉਹ ਮੌਕਾ। ਕਈ ਵਾਰੀ ਸਰਕਾਰ ਇਹ ਕਰਦੀ, ਇੱਕ ਪਾਸੇ ਤੁਹਾਨੂੰ ਉਲਝਾ ਕੇ ਉਹ ਸਾਰੇ ਲੋਕ ਉਧਰ ਨੂੰ ਭੱਜਣਗੇ ਔਰ ਜਦੋਂ ਰਸਤਾ ਖਾਲੀ ਹੋ ਗਿਆ ਉੱਥੋਂ ਅੰਦਰ ਫੋਰਸ ਵਾੜ ਦੇਣਗੇ। ਸੋ ਇਹ ਗਲਤੀ ਨਹੀਂ ਕਰਨੀ, ਜਿੱਥੇ ਤੁਹਾਡੀ ਡਿਊਟੀ ਆ ਉੱਥੇ ਤੁਸੀਂ ਰਹਿਣਾ ਵਾ, ਉੱਥੇ ਬੰਦ ਹੋ ਜਾਣਾ, ਉੱਥੇ ਟਰਾਲੀਆਂ ਤੋਂ ਬੰਦੇ ਕੱਢ ਕੇ ਬਾਹਰ ਲੈ ਆਉਣੇ ਆ। ਦੂਜੀ ਗੱਲ, ਆਪਾਂ ਨੇ ਕਦੇ ਆਪਣੇ ਆਪ ਨੂੰ ਜਿਹੜਾ ਸਾਹਮਣੇ ਐਕਸਪੋਜ਼ ਨਹੀਂ ਕਰਨਾ। ਸਾਡੇ ਕੋਲ ਟਰਾਲੀ ਸਭ ਤੋਂ ਵੱਡਾ ਹਥਿਆਰ ਆ। ਜਦੋਂ ਵੀ ਕੋਈ ਫੋਰਸ ਹਮਲਾ ਕਰਦੀ ਆ, ਆਪਾਂ ਟਰਾਲੀ ਦਾ ਸਹਾਰਾ ਲੈ ਕੇ ਉਸ ਟਾਈਮ ਤੇ ਜਿਹੜਾ ਵਾ ਆਪਾਂ ਕੇ ਸਹਾਰਾ ਲਿਆ, ਉਹ ਟਰਾਲੀ ਦਾ ਸਾਡੇ ਤੇ ਵਾਰ ਨਹੀਂ ਆਊਗਾ। ਆਪਣਾ ਇਕੱਲਾ ਇਕੱਲਾ ਬੰਦਾ ਜਿਹੜਾ ਪੰਜ ਪੰਜ ਬੰਦਿਆਂ ਦੇ ਭਾਰੀ ਪਊਗਾ। ਜੋ ਤੁਹਾਡੇ ਕੋਲ ਡੰਡਾ ਵਾ, ਜੋ ਤੁਹਾਡੇ ਕੋਲ ਉਸ ਵੇਲੇ ਹੈ ਵਾ, ਤੰਗਲੀ ਆ ਜਾਂ ਸਾਂਗਾ ਵਾ, ਜੋ ਹਥਿਆਰ ਤੁਹਾਡੇ ਕੋਲ ਡਿਊਟੀ ਵਾਲਾ ਦਿੱਤਾ ਹੋਇਆ ਵਾ, ਉਹਦਾ ਇਸਤੇਮਾਲ ਕਰੋ ਆਪਣੇ ਆਪ ਨੂੰ ਟਰਾਲੀ ਦੇ ਪਿੱਛੇ ਛੁਪਾ ਕੇ। ਸੋ ਇਹ ਦੁਬਾਰਾ ਆਪਾਂ ਮੋਰਚਿਆਂ ਨੇ ਸਾਰੀ ਜਿਹੜੀ ਰਣਨੀਤੀ ਦੱਸਾਂਗੇ, ਲੇਕਿਨ ਮੇਨ ਇਹੀ ਆ ਕਿ ਘਬਰਾਹਟ ਚ ਆ ਕੇ ਇੱਕ ਥਾਂ ਤੋਂ ਦੂਜੇ ਥਾਂ ਭੱਜਣਾ ਨਹੀਂ ਗਾ। ਜਿੱਥੇ ਚਾਰ ਚੁਫੇਰੇ ਮੋਰਚਾ ਵਾ, ਉੱਥੇ ਉੱਥੇ ਡਟੇ ਰਹੋ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੋਰਚਾ ਸੰਭਾਲਿਆ ਅੱਜ, ਕੀ ਕਹਿਣਾ ਚਾਹੋਗੇ?
ਹਾਂਜੀ, ਬੇਨਤੀ ਇਹੀ ਹੈ, ਜਿਵੇਂ ਸਾਨੂੰ ਹੁਕਮ ਹੋਇਆ ਸੀ ਸਾਡੇ ਪ੍ਰਧਾਨ ਸਾਹਿਬ ਨੇ, ਜਿਸ ਤਰ੍ਹਾਂ ਸਾਨੂੰ ਅਪੀਲ ਕੀਤੀ ਸੀ ਇੱਕ, ਉਸ ਅਪੀਲ ਨੂੰ ਅਸੀਂ ਸੁਣ ਕੇ ਜਿੱਥੇ ਸਾਡਾ ਮਨ ਜਿਹੜਾ ਹੈ ਉਹ ਵੈਰਾਗ ਚ ਆਇਆ, ਉੱਥੇ ਅਸੀਂ ਉਦੋਂ ਮਨ ਬਣਾ ਲਿਆ ਸੀ ਕਿ ਅਸੀਂ ਜਾਵਾਂਗੇ ਹੀ ਜਾਵਾਂਗੇ। ਸੋ ਜਿਵੇਂ ਵੀ ਇਹ ਸਾਡੇ ਤੋਂ ਡਿਊਟੀਆਂ ਲੈਣੀਆਂ ਚਾਹਣਗੇ, ਅਸੀਂ ਇਹਨਾਂ ਦੇ ਹੁਕਮ ਅਨੁਸਾਰ ਡਿਊਟੀਆਂ ਕਰਾਂਗੇ।
ਦੁਸ਼ਮਣਾਂ ਨਾਲ ਟਾਕਰਾ ਲੈਂਦਾ ਹਮੇਸ਼ਾ ਬਾਰਡਰਾਂ ਤੇ ਫੌਜੀ ਜਦੋਂ ਲੜਦਾ, ਇੱਥੇ ਸਥਿਤੀ ਇੱਕ ਵੱਖਰੀ ਸਥਿਤੀ ਹੋਊਗੀ ਕਿਉਂਕਿ ਦੂਸਰੇ ਪਾਸੇ ਵੀ ਫੌਜੀ ਹੋਣਗੇ।
ਅਸੀਂ ਹਰ ਤਰੀਕੇ ਦੀਆਂ ਲੜਾਈਆਂ ਲੜਨ ਜਾਣਦੇ ਹਾਂ।
ਅਸੀਂ ਦੇਸ਼ ਦੇ ਵਿੱਚ ਐਂਸਰ ਜੈਂਸਰ ਦੀਆਂ ਵੀ ਲੜਾਈਆਂ ਲੜੀਆਂ। ਅਸੀਂ ਹਿੰਦੂ ਮੁਸਲਮਾਨ ਦੀ ਲੜਾਈ ਹੋਈ ਆ ਗੁਜਰਾਤ ਦੇ ਵਿੱਚ, ਉਹਨੂੰ ਵੀ ਅਸੀਂ ਵੇਖਿਆ ਵੀ ਉਹਨੂੰ ਕਿਵੇਂ ਸ਼ਾਂਤ ਕਰਨਾ, ਕਿਹੜਾ ਬੰਦਾ ਖਰਾਬ ਕਰਦਾ, ਕੀ ਕਰਦਾ। ਇੱਥੋਂ ਦੀਆਂ ਅਸੀਂ ਮੋਰਚੇ ਦੀਆਂ ਜੋ ਵੀ ਕਮੀਆਂ ਹੈਗੀਆਂ, ਸਾਈਡ ਦੇ ਉੱਤੇ ਕੋਈ ਕਣਕ ਨਹੀਂ ਰਸਤਾ ਹੈ, ਕੋਈ ਸੜਕ ਆ ਰਹੀ ਹੈ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ, ਉਹਨਾਂ ਦੀ ਸਾਰਿਆਂ ਦੀ ਅਸੀਂ ਰੇਕੀ ਕਰ ਲਈ ਹੈ। ਸਾਨੂੰ ਬੜੇ ਤੌਰ ਤੇ ਸਾਡੀ ਵੱਡੀ ਜ਼ਿੰਮੇਵਾਰੀ ਆ ਸਾਡੇ ਯੋਧੇ ਡੱਲੇਵਾਲ ਸਾਹਿਬ ਦੀ ਵੀ ਉਹਨੂੰ ਕੋਈ ਪ੍ਰਸ਼ਾਸਨ ਜਾਂ ਕੋਈ ਸਾਡਾ ਜਿਹੜਾ ਇੱਥੇ ਇਹਨੂੰ ਲੈਣ ਵਾਸਤੇ ਆਊਗਾ, ਉਹ ਸਾਡਾ ਦੁਸ਼ਮਣ ਹੈ। ਅਸੀਂ ਦੁਸ਼ਮਣ ਵੇਖ ਕੇ ਉਹਦੇ ਨਾਲ ਲੜਾਈ ਲੜਨੀ ਹੈ, ਨਾ ਕਿ ਅਸੀਂ ਇਸ ਨੂੰ ਕੁਆਇਰ ਕਰਕੇ ਰੱਖਣਾ ਹੈ। ਅਸੀਂ ਜੋ ਇੱਥੇ ਫੌਜੀ ਲੱਗੇ ਆ, ਅਸੀਂ ਡੱਲੇਵਾਲ ਦੀ ਸਾਹਿਬ ਦੀ ਟਰਾਲੀ ਨੂੰ ਕੁਆਇਰ ਕਰਕੇ ਰੱਖਣਾ ਹੈ। ਜਿਹੜੇ ਸਾਡਾ ਬਾਹਰਲਾ ਆਊਟਰ ਹੈ, ਉਹਦੇ ਉੱਤੇ ਅਸੀਂ 5-7 ਫੌਜੀ ਦੂਜੇ ਕਿਸਾਨਾਂ ਜਵਾਨਾਂ ਦੇ ਨਾਲ ਲਾਏ ਹੋਏ ਆ, ਯੂਨੀਅਨ ਦੇ ਨਾਲ, ਉਹ ਬਾਹਰ ਵੇਖਣਗੇ। ਅਸੀਂ ਜਿਹੜੇ ਇੱਥੇ 5 ਤੋਂ 7 ਬੰਦੇ ਡਿਊਟੀ ਕਰ ਰਹੇ ਹਾਂ, ਅਸੀਂ ਇੱਥੇ ਕੀੜੀ ਨੂੰ ਵੀ ਨਹੀਂ ਲੰਘਣ ਦੇਵਾਂਗੇ, ਉੱਤੋਂ ਦੀ ਕਾਂ ਨੂੰ ਵੀ ਨਹੀਂ ਲੰਘਣ ਦੇਵਾਂਗੇ। ਦੁਸ਼ਮਣ ਤਾਂ ਕੀ ਆ ਸਕਦਾ ਇੱਥੇ? ਦੁਸ਼ਮਣ ਸਾਡਾ ਪ੍ਰਸ਼ਾਸਨ ਹੈ, ਸੈਂਟਰ ਦੀ ਸਰਕਾਰ ਹੈ, ਪੰਜਾਬ ਸਰਕਾਰ ਹੈ ਜਾਂ ਪੁਲਿਸ ਮੁਲਾਜ਼ਮ ਹੈ, ਸਾਰੇ ਵੀ ਨਹੀਂ ਹੋ ਸਕਦੇ ਗੇ। ਅਸੀਂ ਇਸ ਚੀਜ਼ ਨੂੰ ਅਵੇਅਰ ਕਰਕੇ ਰੱਖਿਆ ਹੋਇਆ। ਅਸੀਂ ਇੱਥੋਂ 1 ਇੰਚ ਵੀ ਆਸੇ-ਪਾਸੇ, ਅਸੀਂ ਇੱਥੋਂ ਕੀੜੀ ਨੂੰ ਵੀ ਨਹੀਂ ਥੱਲੇ ਉੱਤੋਂ ਦੀ ਲੰਘਣ ਦੇਵਾਂਗੇ। ਹੋਰ ਤਾਂ ਇੱਥੇ ਕੋਈ ਨਹੀਂ ਜਾ ਕੇ ਸਕਦਾ।
Thank you.